ਰਾਏਕੋਟ ਦੇ ਪਿੰਡ ਅੱਬੂਵਾਲ ਦੇ ਇੱਕ ਬਾਈ ਸਾਲਾ ਮਾਪਿਆਂ ਦੇ ਇਕਲੌਤੇ ਪੁੱਤਰ ਚਰਨਦੀਪ ਸਿੰਘ ਵੱਲੋਂ ਅਮਰੀਕਾ ਕੈਨੇਡਾ ਸਰਹੱਦ ਤੇ ਸਥਿਤ ਨਿਆਗਰਾ ਫਾਲਸ ਦੇ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰਨ ਦੀ ਮੰਦਭਾਗੀ ਖਬਰ ਸਾਹਮਣੇ ਆਈ। ਮ੍ਰਿਤਕ ਪਿਛਲੇ ਵੀਰਵਾਰ ਤੋਂ ਭੇਦਭਰੇ ਹਾਲਾਤਾਂ 'ਚ ਲਾਪਤਾ ਸੀ। ਦੱਸਦੇ ਕਿ ਚਰਨਦੀਪ ਸਿੰਘ ਪੁੱਤਰ ਜੋਰਾ ਸਿੰਘ ਸਟੱਡੀ ਵੀਜ਼ੇ ਤੇ ਮਹਿਜ਼ ਦਸ ਦਿਨ ਪਹਿਲਾਂ ਕੈਨੇਡਾ ਗਿਆ। ਮ੍ਰਿਤਕ ਨੌਜਵਾਨ ਚਰਨਦੀਪ ਸਿੰਘ ਦੇ ਅੱਜਕੱਲ੍ਹ ਕੈਨੇਡਾ ਤੋਂ ਇੰਡੀਆ ਆਏ ਚਾਚਾ ਸੁਖਮਿੰਦਰ ਸਿੰਘ ਦੱਸਿਆ ਕਿ ਭਤੀਜੇ ਚਰਨਦੀਪ ਸਿੰਘ ਵੱਲੋਂ ਖੁਦਕੁਸ਼ੀ ਕਰ ਲਏ ਜਾਣ ਸੰਬੰਧੀ ਜਾਣਕਾਰੀ ਕੈਨੇਡੀਅਨ ਪੁਲਿਸ ਵੱਲੋਂ ਫੋਨ ਤੇ ਦਿੱਤੀ ਗਈ। ਪੁਲਿਸ ਅਨੁਸਾਰ ਚਰਨਦੀਪ ਸਿੰਘ ਨੇ ਆਪਣਾ ਫੋਨ ਨਿਆਗਰਾ ਫਾਲਸ ਦੇ ਕਿਨਾਰੇ ਰੱਖ ਕੇ ਡੂੰਘੇ ਪਾਣੀ 'ਚ ਛਾਲ ਮਾਰ ਦਿੱਤੀ। ਪੁਲਿਸ ਅਨੁਸਾਰ ਅਜੇ ਲਾਸ਼ ਦੀ ਸ਼ਨਾਖਤ ਡੀਐਨਏ ਵਿਧੀ ਰਾਹੀਂ ਹੋਵੇਗੀ, ਕਿਉਂਕਿ ਨਿਆਗਰਾ ਫਾਲਸ ਵਿੱਚੋਂ ਇਸ ਵਕਫੇ ਦੌਰਾਨ ਕਈ ਮ੍ਰਿਤਕ ਦੇਹਾਂ ਮਿਲੀਆਂ। ਨੌਜਵਾਨ ਵੱਲੋਂ ਚੁੱਕੇ ਇਸ ਕਦਮ ਦੀ ਜਾਂ ਕਰਨ ਦੀ ਕੋਈ ਪੁਸ਼ਟੀ ਨਹੀਂ ਹੈ। ਫਿਲਹਾਲ ਇਸ ਘਟਨਾ ਪੂਰੇ ਅੱਬੂਵਾਲ ਪਿੰਡ ਅੰਦਰ ਸੋਗ ਦੀ ਲਹਿਰ ਹੈ। ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਦਸ ਮਹੀਨੇ ਪਹਿਲਾਂ ਕਰਜ਼ਾ ਚੁੱਕ ਕੇ ਕੈਨੇਡਾ ਭੇਜਿਆ ਸੀ ਤਾਂ ਜੋ ਉਹਨਾਂ ਦੀ ਆਰਥਿਕ ਦਸ਼ਾ ਬਦਲ ਜਾਵੇ ਤੇ ਚੰਗੀ ਜ਼ਿੰਦਗੀ ਹੋ ਸਕੇ, ਪਰ ਇਸ ਘਟਨਾ ਨੇ ਪੂਰੇ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੱਤਾ ਹੈ।
ਮੇਰਾ ਨਾਮ ਸਰਪੰਚ ਰਵਿੰਦਰ ਸਿੰਘ ਅੱਬੂਵਾਲਾ ਜੀ।
ਸਰਪੰਚ ਸਾਹਿਬ, ਜੋ ਕਿ ਮੰਦਭਾਗੀ ਘਟਨਾ ਆਪਣੇ ਪਿੰਡ ਵਾਪਰੀ ਹੈ, ਤੁਹਾਡਾ ਕੀ ਕਹਿਣਾ ਜੀ ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੇ ਸਰਕਾਰ ਤੋਂ?
ਇਹ ਜੀ ਜਿਹੜਾ ਆਪਣੇ ਜੋਰਾ ਸਿੰਘ ਦਾ ਬੇਟਾ ਸੀ ਚਰਨਦੀਪ ਸਿੰਘ, ਤੇ ਇਹ ਬਹੁਤ ਸਧਾਰਨ ਪਰਿਵਾਰ ਆ, ਗਰੀਬ ਪਰਿਵਾਰ। ਇਹਨਾਂ ਨੇ ਦਸ ਮਹੀਨੇ ਪਹਿਲਾਂ ਉਹਨਾਂ ਨੂੰ ਬਹੁਤ ਖੁਸ਼ੀਆਂ ਨਾਲ ਪੈਸਾ ਇਕੱਠਾ ਕਰਕੇ ਇੱਧਰੋਂ ਉੱਧਰੋਂ ਕੈਨੇਡਾ ਭੇਜਿਆ ਵੀ ਵੀ ਆਪਦਾ ਵਧੀਆ ਕੰਮ ਕਰਕੇ ਸੈਟਲ ਹੋ ਜੂ ਤੇ ਸਾਡੇ ਘਰ ਦਾ ਵੀ ਕੁਛ ਸੰਭਲ ਜੂ। ਤੇ ਇਹਦੀ ਮੌਤ ਦੀ ਜਦ ਸਾਨੂੰ ਪਿੰਡ 'ਚ ਖਬਰ ਸੁਬਾਹ ਦਾ ਪਤਾ ਲੱਗਿਆ, ਸਾਰੇ ਪਿੰਡ ਨੂੰ ਬਹੁਤ ਦੁੱਖ ਹੋਇਆ ਤੇ ਸਾਰਾ ਪਿੰਡ ਹੀ ਸੋਗ 'ਚ ਆ। ਤੇ ਅਸੀਂ ਸਰਕਾਰ ਨੂੰ, ਪੰਜਾਬ ਸਰਕਾਰ ਤੇ ਭਾਰਤ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਇਹਦੀ ਲਾਸ਼ ਜਲਦੀ ਤੋਂ ਜਲਦੀ ਇਹਨਾਂ ਦੇ ਮਾਪਿਆਂ ਨੂੰ ਸਪੁਰਦ ਹੋਵੇ ਤੇ ਸਾਨੂੰ ਇੰਡੀਆ 'ਚ ਆ ਕੇ ਇਹਦਾ ਅਸੀਂ ਜਿਹੜਾ ਅੰਤਿਮ ਸੰਸਕਾਰ ਕਰ ਸਕੀਏ। ਤੇ ਅਸੀਂ ਐਮਪੀ ਸਾਹਿਬ ਵੀ ਸਾਡੇ ਹਲਕੇ ਦੇ ਵਧੀਆ ਨੇ ਸਿੰਘ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਉਹ ਵੀ ਉੱਧਰਲੀ ਸਰਕਾਰ ਨਾਲ ਰਾਬਤਾ ਕਾਇਮ ਕਰਕੇ ਇਹਨਾਂ ਦੀ ਡੈੱਡ ਬੋਡੀ ਲਿਆਉਣ 'ਚ ਮਦਦ ਕਰਨ। ਤੇ ਹੋਰ ਵੀ ਮੈਂ ਐਨ ਆਰ ਆਈ ਸਾਡੇ ਜਿੰਨੇ ਵੀ ਵੀਰ ਆ ਉਹਨਾਂ ਨੂੰ ਵੀ ਕਹਿੰਦਾ ਵੀ ਇਹ ਬਹੁਤ ਗਰੀਬ ਪਰਿਵਾਰ ਆ, ਵੀ ਆਪਾਂ ਇਹਨਾਂ ਦੀ ਜਿੰਨੀ ਵੱਧ ਤੋਂ ਵੱਧ ਹੈਲਪ ਕਰੀਏ, ਅਸੀਂ ਨਗਰ ਨੂੰ ਵੀ ਕਰਾਂਗੇ ਵੀ ਇਹਨਾਂ ਦੀ ਹੈਲਪ ਹੋ ਸਕੇ ਤੇ ਇਹਨਾਂ ਦਾ ਬੇਟਾ ਦੀ ਲਾਸ਼ ਇਹਨਾਂ ਨੂੰ ਮਿਲ ਸਕੇ।
ਇਹਨਾਂ ਦੇ ਪਰਿਵਾਰ 'ਚ ਹੋਰ ਕੌਣ ਕੌਣ ਆ, ਕਿੰਨੇ ਬੱਚੇ ਸੀ? ਇਹਦੇ ਪਰਿਵਾਰ 'ਚ ਕਿੰਨੇ ਬੱਚੇ ਸੀ ਤੇ ਕੌਣ ਹੋਰ ਕੌਣ ਕੌਣ ਇਹਨਾਂ ਦੇ ਪਰਿਵਾਰ?
ਨਹੀਂ, ਇਹਨਾਂ ਦੇ ਪਰਿਵਾਰ 'ਚ ਜੀ ਤੇ ਇਕੱਲਾ ਹੀ ਉਹ ਬੇਟਾ ਸੀਗਾ ਇਹਦੇ, ਇਹਨਾਂ ਦੇ ਜੋਰਾ ਸਿੰਘ ਦੇ ਬ੍ਰਦਰ ਦੇ ਵੀ ਕੋਈ ਬੱਚਾ ਨਹੀਂ, ਇੱਕ ਬੇਟੀ ਹੈ, ਉਸ ਤੋਂ ਬਿਨਾਂ ਤੇ ਸਾਰਾ ਘਰ ਹੀ ਖਾਲੀ ਹੋ ਗਿਆ ਜੀ।
ਔਰ ਦੋ ਘਰਾਂ 'ਚ ਇੱਕ ਬੇਟਾ ਹੀ ਸੀ?
ਹਾਂਜੀ ਹਾਂਜੀ, ਦੋਨਾਂ ਇੱਕ ਹੀ ਬੇਟਾ ਸੀ ਇਹੀ, ਤਾਂ ਹੀ ਤਾਂ ਚਾਵਾਂ ਲਾਡਾਂ ਨਾਲ ਭੇਜਿਆ ਸੀਗਾ ਜੀ। ਤੇ ਅਸੀਂ ਸਾਰੀ ਪ੍ਰਸ਼ਾਸਨ ਨੂੰ ਵੀ ਤੇ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਬਈ ਉਹਦੀ ਇਹਨਾਂ ਦੀ ਹੈਲਪ ਕਰਕੇ ਵੀ ਉਹ ਬੋਡੀ ਸਾਨੂੰ ਜਲਦ ਤੋਂ ਜਲਦ ਵੀ ਉਹਦੀ ਮਿਲ ਜੇ ਇਹਨਾਂ ਨੂੰ।
ਇੰਡੀਆ ਮੰਗਾਈ ਜਾਵੇ।
ਹਾਂਜੀ।
ਮੇਰਾ ਨਾਮ ਸੁਖਮਿੰਦਰ ਸਿੰਘ ਹੈ ਜੀ।
ਸੁਖਵਿੰਦਰ ਜੀ, ਜਿਹੜੀ ਆਪਣੀ ਘਟਨਾ ਵਾਪਰੀ ਆ ਉਹਦੇ ਬਾਰੇ ਕੀ ਜਾਣਕਾਰੀ ਹੈ ਤੁਹਾਡੇ ਕੋਲ?
ਘਟਨਾ ਮੈਂ ਜੀ ਸਾਨੂੰ ਐਤਵਾਰ ਵਾਲੇ ਦਿਨ ਇੱਥੋਂ ਪਿੰਡ ਚੋਂ ਹੀ ਮੁੰਡਾ, ਉਹਨੇ ਆ ਕੇ ਦੱਸਿਆ ਵੀ ਪਹਿਲਾਂ ਇਹਨਾਂ ਨੇ ਪਰਿਵਾਰ ਨੂੰ ਪੁੱਛਿਆ ਕਿ ਵੀ ਤੁਹਾਡੀ ਕਿੰਨੇ ਕੁ ਦਿਨ ਪਹਿਲਾਂ ਚਰਨਦੀਪ ਨਾਲ ਗੱਲ ਹੋਈ ਆ। ਮੁੰਡੇ ਦਾ ਨਾਮ ਚਰਨਦੀਪ ਸਿੰਘ ਸੀਗਾ ਜੀ।
ਜੀ।
ਇਹ ਕਹਿੰਦੇ ਵੀ ਦੋ ਤਿੰਨ ਦਿਨ ਹੋ ਗਏ। ਫਿਰ ਉਹਨੇ ਇੰਸਟਾਗ੍ਰਾਮ ਦੀ ਇੱਕ ਪੋਸਟ ਦਿਖਾਈ ਵੀ ਉਹ 'ਤੇ ਸੀਗਾ ਵੀ ਵੀਰਵਾਰ ਤੋਂ ਕੈਨੇਡਾ ਤੋਂ ਮੁੰਡਾ ਚਰਨਦੀਪ ਸਿੰਘ ਇਹ ਲਾਪਤਾ ਹੈਗਾ। ਤੇ ਇਹ ਫਿਰ ਜਦ ਹੀ ਮੇਰੇ ਕੋਲੇ ਆ ਗਿਆ ਉੱਧਰ ਘਰੇ, ਤੇ ਉੱਤੇ ਜਿਹੜਾ ਇੰਸਟਾਗ੍ਰਾਮ ਦੀ ਪੋਸਟ ਤੇ ਨੰਬਰ ਦਿੱਤਾ ਹੋਇਆ ਸੀ, ਅਸੀਂ ਉਹ 'ਤੇ ਜਦ ਹੀ ਉਹ ਮੁੰਡੇ ਨੂੰ ਸੰਪਰਕ ਕਰ ਲਿਆ। ਉਹ ਉਹਦਾ ਰੂਮਮੇਟ ਸੀਗਾ ਮੁੰਡਾ ਜੀ, ਜਿੱਥੇ ਇਹ ਇਕੱਠੇ ਰਹਿੰਦੇ ਸੀ। ਤੇ ਉਹਨੇ ਦੱਸਿਆ ਵੀ ਇਹ ਘਰੋਂ ਕੰਮ ਤੇ ਗਿਆ ਵੀਰਵਾਰ ਨੂੰ ਤੇ ਮੁੜ ਕੇ ਵਾਪਸ ਨਹੀਂ ਆਇਆ, ਤੇ ਇਹਦਾ ਫੋਨ ਵੀ ਉਦੋਂ ਤੋਂ ਹੀ ਕੰਟੀਨਿਊ ਸਵਿਚ ਆਫ ਆ ਰਿਹਾ ਸੀਗਾ ਜੀ।
ਅੱਛਾ, ਫਿਰ ਇਹ ਜਦੋਂ ਡੈਥ ਬਾਰੇ ਕਿਵੇਂ ਪਤਾ ਲੱਗਾ?
ਡੈਥ ਵਾਲੇ ਜੀ ਫਿਰ ਅਸੀਂ ਜਦ ਹੀ ਕੈਨੇਡਾ ਪੁਲਿਸ ਨੂੰ ਉੱਥੋਂ ਦਾ ਲੋਕਲ ਨੰਬਰ ਕੱਢ ਕੇ, ਬੇਸਿਕਲੀ ਮੈਂ ਕੈਨੇਡਾ ਤੋਂ ਹੀ ਆਇਆ ਜੀ, ਕੈਨੇਡਾ ਤੋਂ ਹੀ ਆਇਆ ਅੱਠ ਤਰੀਕ ਨੂੰ ਪਿਛਲੀ ਨੂੰ।
ਓਕੇ।
ਤੇ ਅਸੀਂ ਮੈਂ ਲੋਕਲ ਪੁਲਿਸ ਦਾ ਨੰਬਰ ਕੱਢ ਕੇ ਜਦ ਹੀ ਉਹਨਾਂ ਨੂੰ ਆਪਦੇ ਵੱਲੋਂ ਕੰਪਲੇਂਟ ਕੀਤੀ ਤੇ ਕੇਸ ਬਾਰੇ ਪੁੱਛਿਆ ਸੀਗਾ ਜੀ। ਫਿਰ ਉਹਨਾਂ ਨੇ ਸਾਨੂੰ ਕਿਹਾ ਸੀ ਹਜੇ ਅਸੀਂ ਕੋਈ ਅਫਸਰ ਲਾਇਆ ਨਹੀਂ, ਤੇ ਮੰਡੇ ਨੂੰ ਉਹਨਾਂ ਨੇ ਫਿਰ ਕਿਸੇ ਅਫਸਰ ਦੀ ਡਿਊਟੀ ਲਾਈ ਸੀਗੀ। ਉਸ ਤੋਂ ਬਾਅਦ ਕੀਪ ਇਨ ਟੱਚ ਸੀਗੇ ਉਹ ਮੇਰੇ ਨਾਲ, ਉਹਨਾਂ ਦੀ ਮੈਨੂੰ ਵੀ ਕਾਲ ਆਉਂਦੀ ਸੀ, ਮੈਂ ਵੀ ਉਹਨਾਂ ਨੂੰ ਕਾਲ ਕਰਦਾ ਸੀ। ਤੇ ਕੱਲ੍ਹ ਉਹਨਾਂ ਨੇ ਡਿਕਲੇਅਰ ਕਰਤਾ ਸੀਗਾ ਵੀ ਸਾਨੂੰ ਸੀ ਸੀ ਟੀ ਵੀ ਫੁਟੇਜ ਮਿਲ ਪਈ ਮਿਲ ਗਈ ਆ ਵੀ ਮੁੰਡੇ ਤੁਹਾਡੇ ਜਿਹੜੀ ਹੈਗੀ ਆ ਵੀ ਡੈਥ ਹੋ ਗਈ ਆ। ਤੇ ਡੀ ਐਨ ਏ ਵਾਸਤੇ ਉਹਨਾਂ ਨੇ ਮੇਰੇ ਤੋਂ ਪੁੱਛਿਆ ਸੀਗਾ ਵੀ ਇਹਦਾ ਕੋਈ ਪੁਰਾਣਾ ਦੰਦ ਘਰੇ ਪਿਆ ਹੋਵੇ ਜਾਂ ਵਾਲ ਇਹਦੇ ਸਿਰ ਦੇ ਕੋਈ ਹੋਣ। ਤੇ ਉਹਨੂੰ ਦੱਸਤਾ ਸੀ ਉਹਨਾਂ ਨੂੰ ਵੀ ਇੰਡੀਆ ਦੇ ਵਿੱਚ ਅਸੀਂ ਐਂ ਕੁਛ ਰੱਖਦੇ ਨਹੀਂ ਹੈਗੇ, ਨਾ ਵਾਲ ਰੱਖਦੇ ਆ ਨਾ ਡੀ ਦੰਦ ਵਗੈਰਾ, ਹੈ ਨਾ ਜੀ। ਤੇ ਅੱਜ ਸਵੇਰੇ ਰਾਤ ਫਿਰ ਪਰਿਵਾਰ ਮੇਰੇ ਨਾਲ ਸੀ, ਗਿਆਰਾਂ ਵਜੇ, ਇੱਕ ਵਜੇ ਦੀ ਅਪੋਇੰਟਮੈਂਟ ਸੀ ਸਾਡੀ ਉਹਦੇ ਨਾਲ ਗੱਲ ਕਰਨ ਦੀ। ਫਿਰ ਇੱਧਰ ਇੱਧਰਲੇ ਟਾਈਮ ਨਾਲ ਰਾਤ ਅਸੀਂ ਗਿਆਰਾਂ ਕੁ ਵਜੇ ਗੱਲ ਕੀਤੀ ਸੀਗੀ। ਉਹਨੇ ਮੈਨੂੰ ਡਿਕਲੇਅਰ ਕਰਤਾ ਸੀ, ਪਰ ਮੈਂ ਪਰਿਵਾਰ ਨੂੰ ਨਹੀਂ ਸੀ ਦੱਸਿਆ। ਫਿਰ ਸੱਤ ਵੱਜ ਕੇ ਚੁਰੰਜਾ ਕੁ ਮਿੰਟ 'ਤੇ ਅੱਜ ਸਵੇਰੇ ਉਹਦਾ ਫਿਰ ਦੁਬਾਰੇ ਕਾਂਸਟੇਬਲ ਦਾ ਫੋਨ ਆਇਆ ਸੀਗਾ, ਤੇ ਉਹਨੇ ਮੈਨੂੰ ਪੁੱਛਿਆ ਸੀ ਵੀ ਪਰਿਵਾਰ ਨੂੰ ਦੱਸਤਾ ਕਿ ਨਹੀਂ ਹਜੇ। ਮੈਂ ਕਿਹਾ ਵੀ ਮੈਂ ਪਰਿਵਾਰ ਨੂੰ ਹਜੇ ਦੱਸਿਆ ਨਹੀਂ ਹੈਗਾ ਵੀ ਮੈਂ। ਉਹ ਕਹਿੰਦਾ ਵੀ ਤੂੰ ਦੱਸ ਸਕਦਾ ਜਾਂ ਅਸੀਂ ਐਮਬੈਸੀ ਦੇ ਥਰੂ ਵੀ ਦੱਸ ਦਈਏ, ਹੈ ਨਾ। ਮੈਂ ਕਿਹਾ ਵੀ ਮੈਂ ਦੱਸ ਤਾਂ ਸਕਦਾ ਵੀ, ਪਰ ਜੇ ਤੁਸੀਂ ਹੰਡਰਡ ਪਰਸੈਂਟ ਸ਼ੋਰ ਹੋ ਵੀ ਇਹਦੀ ਮੁੰਡੇ ਦੀ ਡੈਥ ਹੋ ਚੁੱਕੀ ਆ, ਹੈ ਨਾ। ਤੇ ਫਿਰ ਮੈਂ ਉਹਨੂੰ ਜਿਹੜੀ ਸੀ ਸੀ ਟੀ ਵੀ ਉਹਦੇ ਬਾਰੇ ਵੀ ਪੁੱਛਿਆ ਸੀਗਾ ਵੀ ਸੀ ਸੀ ਟੀ ਵੀ ਫੁਟੇਜ ਸਾਨੂੰ ਉਹ ਭੇਜ ਦਿਓ, ਮੈਂ ਪਰਿਵਾਰ ਨੂੰ ਦਿਖਾ ਦੂੰਗਾ। ਉਹ ਕਹਿੰਦਾ ਵੀ ਇਹ ਮੈਂ ਸੁਪਰਵਾਈਜ਼ਰ ਸਾਡਾ ਹੈ ਨਹੀਂਗਾ, ਸੋਮਵਾਰ ਨੂੰ ਸੁਪਰਵਾਈਜ਼ਰ ਆਊਗਾ ਪੁਲਿਸ ਦਾ ਜਿਹੜਾ ਸੁਪਰਵਾਈਜ਼ਰ ਆ, ਵੀ ਉਹਦੇ ਨਾਲ ਸਲਾਹ ਕਰਕੇ ਅਸੀਂ ਤੁਹਾਨੂੰ ਕੁਛ ਸਟਿਲ ਫੋਟੋਗ੍ਰਾਫੀ ਉਹ ਤੋਂ ਜੇ ਕੁਛ ਪਿਕਚਰਾਂ ਲੈ ਕੇ ਅਸੀਂ ਤੁਹਾਨੂੰ ਸੋਮਵਾਰ ਤੱਕ ਪ੍ਰੋਵਾਈਡ ਕਰਵਾ ਦਾਂਗੇ ਜੀ। ਤੇ ਪਰਿਵਾਰ ਨੂੰ ਉਹਨੇ ਮੈਨੂੰ ਡਿਕਲੇਅਰ ਕਰਨ ਨੂੰ ਕਹਿਤਾ ਸੀ, ਮੈਂ ਪਰਿਵਾਰ ਨੂੰ ਦੱਸਤਾ। ਵੈਸੇ ਉਹਨਾਂ ਨੇ ਮੈਨੂੰ ਇਹ ਵੀ ਦੱਸਿਆ ਵੀ ਅਸੀਂ ਇੰਡੀਅਨ ਐਮਬੈਸੀ ਨੂੰ ਵੀ ਆਲਰੇਡੀ ਇਹ ਘਟਨਾ ਬਾਰੇ ਦੱਸ ਚੁੱਕੇ ਹਾਂ।
ਹੁਣ ਤੁਹਾਡਾ ਮਤਲਬ ਡੈਡ ਬੋਡੀ ਮੰਗਵਾਉਣ ਦੇ ਲਈ ਹੋਰ ਵੀ ਥਾਂ ਤੇ ਸੰਪਰਕ ਚੱਲ ਰਿਹਾ ਹੈਗਾ?
ਹਜੇ ਤੱਕ ਮੈਂ ਉਹਨੂੰ ਪੁੱਛਿਆ ਸੀਗਾ ਵੀ ਡੈੱਡ ਬੋਡੀ ਬਾਰੇ ਕੀ ਕਰ ਸਕਦੇ ਹਾਂ ਅਸੀਂ ਗਾਹਾਂ। ਉਹ ਕਹਿੰਦਾ ਵੀ ਹਜੇ ਇਹ ਪਹਿਲਾਂ ਡੀ ਐਨ ਏ ਹੋਊਗਾ, ਪਹਿਲਾਂ ਬਾਡੀ ਡਿਕਲੇਅਰ ਹੋਊਗੀ ਵੀ ਇਹਦੀ ਕਿਹੜੀ ਬਾਡੀ ਆ, ਕਿਉਂਕਿ ਉੱਥੇ ਆਮ ਹੋਰ ਵੀ ਬਾਡੀਆਂ ਹੁੰਦੀਆਂ ਨੇ ਉਹਨਾਂ ਕੋਲੇ। ਜਦੋਂ ਡੀ ਐਨ ਏ ਡਿਕਲੇਅਰ ਹੋ ਗਿਆ, ਉਹ ਇੱਥੇ ਉੱਥੇ ਇਹਨਾਂ ਦਾ ਨਾਂ ਕੋਈ ਹੋਣ ਕਰਕੇ ਹੁਣ ਇੰਡੀਅਨ ਐਮਬੈਸੀ ਅਰੇਂਜ ਕਰੂਗੀ ਤੇ ਇਹਨਾਂ ਦੇ ਘਰ ਚੋਂ ਜਾਂ ਇਹਦੀ ਭੈਣ ਦਾ ਮੁੰਡੇ ਦਾ ਜਾਂ ਇਹਦੇ ਡੈਡੀ ਦਾ ਜਾਂ ਮੰਮੀ ਦਾ ਕਿਸੇ ਦਾ ਡੀ ਐਨ ਏ ਲੈ ਕੇ ਫਿਰ ਮੈਚ ਕਰਨਗੇ। ਫਿਰ ਮੈਚ ਕਰਕੇ ਫਿਰ ਬਾਡੀ ਡਿਕਲੇਅਰ ਹੋਊ, ਫਿਰ ਗਾਹਾਂ ਪ੍ਰੋਸੈਸ ਸ਼ੁਰੂ ਹੋਊਗਾ। ਇਹਦੇ ਵਾਸਤੇ ਉਹ ਕਹਿੰਦਾ ਸੀ ਇੱਕ ਮਹੀਨਾ ਵੀ ਲੱਗ ਸਕਦਾ, ਦੋ ਮਹੀਨੇ ਵੀ, ਜਾਂ ਜ਼ਿਆਦਾ ਟਾਈਮ ਵੀ ਇਹਦੇ 'ਚ ਲੱਗ ਸਕਦਾ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਤੱਬੂਆ।
ਅੱਛਾ, ਅਹ ਕੀ ਜਿਹੜੀ ਘਟਨਾ ਵਾਪਰੀ ਉਹਦੇ ਬਾਰੇ ਕੀ ਤੁਹਾਡੇ ਕੋਲ ਜਾਣਕਾਰੀ ਹੈ? ਕੌਣ ਸੀ ਇਹ? ਕੀ- ਕੀ ਨਾਮ ਸੀ ਉਹਨਾਂ ਦਾ?
ਇਹ ਸਾਡਾ ਬੇਟਾ ਸੀ। ਚਰਨਦੀਪ ਸਿੰਘ।
ਹਾਂ, ਕਿੰਨੀ ਕੁ ਉਮਰ ਹੈ?
ਇੱਕੀ ਬਾਈ ਸਾਲ।
ਕਦੋਂ ਇਹ ਪੜ੍ਹਨ ਭੇਜਿਆ ਸੀ, ਕਿਵੇਂ ਗਿਆ ਸੀ ਕੈਨੇਡਾ?
ਇਹ ਜੀ ਦਸ ਮਹੀਨੇ ਹੋ ਗਏ, ਗਿਆ ਸੀ ਸਟੱਡੀ ਵੀਜ਼ੇ ਤੇ।
ਸਟੱਡੀ ਵੀਜ਼ੇ ਤੇ।
ਹਾਂ, ਪੜ੍ਹਾਈ ਖਾਤਰ। ਤੇ ਹੁਣ ਚਾਰ ਮਹੀਨੇ ਦੀਆਂ ਛੁੱਟੀਆਂ ਸੀ, ਉਹਦਾ ਕੰਮ ਦੇਖਦਾ ਸੀ। ਵੀਰਵਾਰ ਨੂੰ ਸਾਨੂੰ ਪਤਾ ਲੱਗਿਆ ਵੀ ਆਹ ਗੱਲ ਹੋ ਗਈ, ਪੋਸਟ ਪਾਈ ਹੋਈ ਸੀ, ਮੁੰਡਾ ਘਰੇ ਨਹੀਂ ਆਇਆ। ਜਦੇ ਸਾਡੇ ਚਾਚੇ ਦਾ ਮੁੰਡਾ, ਇਹਨਾਂ ਨੇ ਕੈਨੇਡਾ ਰਹੇ ਆ, ਇਹਨਾਂ ਨੇ ਆ ਕੇ ਜਿਹੜਾ ਕੋ ਕਰਨਾ ਸੀ ਕਰਿਆ। ਸਾਨੂੰ ਤਾਂ ਇਹ ਚੀਜ਼ ਦਾ ਅੱਜ ਪਤਾ ਲੱਗਿਆ ਵੀ ਆਹ ਭਾਣਾ ਵਰਤ ਗਿਆ।
ਕਿਸ ਤਰ੍ਹਾਂ ਦੇ ਪਰਿਵਾਰ ਦੇ ਹਾਲਾਤ ਨੇ? ਹੋਰ ਪਰਿਵਾਰ ਚ ਕੌਣ ਕੌਣ ਆ ਜੀ?
ਇੱਕ ਮੈਂ ਆ ਜੀ, ਇੱਕ ਮੇਰੇ ਘਰ ਵਾਲੀ ਆ ਤੇ ਇੱਕ ਮੇਰੀ ਲੜਕੀ ਆ, ਇੱਕ ਇਹਨਾਂ ਦਾ ਚਾਚਾ ਤੇ ਚਾਚੀ ਆ।
ਕੀ ਹੁਣ ਸਰਕਾਰ ਤੋਂ ਮੰਗ ਕਰਦੇ?
ਸਰਕਾਰ ਤੋਂ ਮੰਗ ਇਹੀ ਕਰਦੇ ਆ ਵੀ ਡੈੱਡ ਬੋਡੀ ਲਿਆਂਦੀ ਜਾਵੇ, ਸਾਡੀ ਮਦਦ ਕਰੀ ਜਾਵੇ। ਗਰੀਬ ਪਰਿਵਾਰ ਆ, ਪੈਸੇ ਇਕੱਠੇ ਕੁੱਠੇ ਕਰਕੇ ਅਸੀਂ ਲਾਏ ਸੀ।
City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।